ਇੱਧਰ ਆ ਪੱਗ ਤਾਰੀ, ਆ ਬਟਨ ਤੋੜ ਤੇ। ਇੰਨੇ ਮੁੱਕੇ ਮਾਰੇ ਨੇ, ਡੰਡੇ ਮਾਰੇ ਨੇ ਇਹਨਾਂ ਨੇ ਇੰਨੇ ਡੰਡੇ ਮਾਰੇ ਨੇ ਨਾ।
ਇਹ ਪੁਲਿਸ ਪ੍ਰਸ਼ਾਸਨ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਜਿਹੜਾ ਕਹਿੰਦਾ ਸੀ ਪਹਿਲੀ ਕੈਬਨਿਟ 'ਚ ਮੈਂ ਪੱਕੇ ਕਰੂੰਗਾ।
ਇੱਕ ਪਾਸੇ ਤੁਸੀਂ ਧੱਕੇਸ਼ਾਹੀ ਕਰਦੇ ਹੋ, ਸਾਡਾ ਮੁੰਡਾ ਮਾਰਤਾ, ਉਹ ਲੈ ਕੇ ਸਾਡੇ ਮੁੰਡੇ ਨੂੰ।
ਆਪਣੇ ਹੱਕ ਮੰਗਦੇ ਆ ਅਸੀਂ। ਅਸੀਂ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਅੱਜ ਤੱਕ। ਸਰਕਾਰ ਦੀ ਧੱਕੇਸ਼ਾਹੀ, ਕੱਪੜੇ ਪਾੜਤੀ, ਕੇਸਾਂ ਦੀ ਬੇਅਦਬੀ ਕੀਤੀ ਹੈ।
D5 channel Punjabi ਦੇਖ ਰਹੇ ਹੋ। ਲਗਾਤਾਰ ਜਿੱਥੇ ਪੀਐਨਬੀਸੀ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਦੇਖ ਸਕਦੇ ਹੋ ਪੁਲਿਸ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪਟਿਆਲਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਪ੍ਰਦਰਸ਼ਨ ਕਰ ਰਹੇ ਸੀ ਉਹਨਾਂ ਨੂੰ, ਪ੍ਰਦਰਸ਼ਨਕਾਰੀ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਤੇ ਦੇਖ ਸਕਦੇ ਹੋ ਤਸਵੀਰਾਂ ਕਿੱਦਾਂ ਖਿੱਚਧੂਹ ਕੀਤੀ ਜਾ ਰਹੀ ਹੈ ਪ੍ਰਦਰਸ਼ਨਕਾਰੀਆਂ ਦੇ ਨਾਲ। ਦੇਖੋ ਲਗਾਤਾਰ ਇਹਨਾਂ ਨੂੰ ਜਿਹੜੀ ਕਿਲੋਮੀਟਰ ਸਕੀਮ ਦੇ ਤਹਿਤ ਲਗਾਤਾਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਈ ਮੀਟਿੰਗਾਂ ਵੀ ਸਰਕਾਰ ਦੇ ਨਾਲ ਹੋਈਆਂ, ਪਰ ਉਹ ਬੇਸਿੱਟਾ ਰਹੀਆਂ। ਤੇ ਅੱਜ ਤੁਸੀਂ ਇੱਕ ਵੱਡਾ ਐਕਸ਼ਨ ਦੇਖ ਸਕਦੇ ਹੋ ਪੀਆਰਟੀਸੀ ਦੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਉੱਤੇ, ਜੋ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਸੀ ਸਰਕਾਰ ਦੀ ਸਕੀਮ ਨੂੰ ਲੈ ਕੇ, ਤੇ ਸਰਕਾਰ ਵੱਲੋਂ ਲਗਾਤਾਰ ਇਹਨਾਂ ਵੱਲੋਂ ਅਲਟੀਮੇਟਮ ਵੀ ਦਿੱਤੇ ਗਏ ਵੀ ਅਸੀਂ ਅੱਜ ਪ੍ਰਦਰਸ਼ਨ ਕਰਾਂਗੇ, ਕੱਲ੍ਹ ਕਰਾਂਗੇ। ਪ੍ਰਦਰਸ਼ਨ ਹੁੰਦਾ ਸੀ, ਕੁਝ ਸਮੇਂ ਦੇ ਲਈ ਹੁੰਦਾ ਸੀ ਤੇ ਦੁਬਾਰਾ ਬੱਸਾਂ ਚੱਲ ਪੈਂਦੀਆਂ ਸੀ। ਇੱਕ ਵੱਡੀ ਕਾਰਵਾਈ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਟਿਆਲਾ ਤੋਂ, ਕਿੱਦਾਂ ਪ੍ਰਦਰਸ਼ਨਕਾਰੀਆਂ ਨੂੰ ਚੁੱਕਿਆ ਜਾ ਰਿਹਾ ਹੈ। ਪੁਲਿਸ ਦੇ ਵੱਡੇ ਅਫਸਰ ਮੌਕੇ ਤੇ ਮੌਜੂਦ ਨੇ, ਜਿਹੜੇ ਪ੍ਰਦਰਸ਼ਨਕਾਰੀਆਂ ਨੂੰ ਉਠਾਉਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਪਰ ਇਹ ਵੀ ਆਪਣੀ ਗੱਲ ਦੇ ਉੱਤੇ ਕਿਤੇ ਨਾ ਕਿਤੇ ਖੜੇ ਨੇ। ਦੇਖ ਸਕਦੇ ਹੋ ਤਸਵੀਰਾਂ, ਬੱਸ ਗੇਟ ਦੇ ਉੱਤੇ ਖੜੀ ਕਰਕੇ ਗੇਟ ਬੰਦ ਕਰ ਦਿੱਤਾ ਗਿਆ। ਸੋ ਕਿੱਦਾਂ ਦਾ ਰਵੱਈਆ ਪੁਲਿਸ ਦਾ ਦੇਖਦੇ ਹੋ? ਇੱਕ ਵੱਡੀ ਕਾਰਵਾਈ ਪ੍ਰਦਰਸ਼ਨਕਾਰੀਆਂ ਦੇ ਉੱਤੇ ਕੀਤੀ ਗਈ ਹੈ। ਪਹਿਲਾਂ ਸਮਝਾਇਆ ਗਿਆ ਵੀ ਜਿਹਨੇ ਜਾਣਾ ਚਲੇ ਜਾਓ, ਨਹੀਂ ਗ੍ਰਿਫਤਾਰ ਕਰ ਲਿਆ ਜਾਵੇਗਾ। ਬੱਸ ਸਟੈਂਡ ਦਾ ਗੇਟ ਬੰਦ ਅੱਧਾ ਖੋਲ੍ਹਿਆ ਗਿਆ, ਬੱਸਾਂ ਲਾਈਆਂ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਲੋਮੀਟਰ ਸਕੀਮ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਆ। ਪ੍ਰਦਰਸ਼ਨਕਾਰੀ ਲਗਾਤਾਰ ਪ੍ਰਦਰਸ਼ਨ ਕਰ ਰਹੇ ਸੀਗੇ ਵੀ ਸਾਡੀਆਂ ਜਿਹੜੀ ਸਕੀਮ ਹੈ, ਜੋ ਸਰਕਾਰ ਹੈ ਸਾਡੇ ਹੱਕ ਦੇ ਵਿੱਚ ਫੈਸਲਾ ਕਰੇ। ਕਈ ਲਾਲਜੀਤ ਭੁੱਲਰ ਜੋ ਟਰਾਂਸਪੋਰਟ ਮੰਤਰੀ ਨੇ, ਉਹਨਾਂ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਗਈਆਂ, ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਗੱਡੀਆਂ ਦੇ ਵਿੱਚ ਪ੍ਰਦਰਸ਼ਨਕਾਰੀ ਬਿਠਾ ਲਏ ਗਏ ਨੇ। ਲੱਗਦਾ ਵੀ ਕੁਝ ਸਮੇਂ ਦੇ ਵਿੱਚ ਦੁਬਾਰਾ ਬੱਸਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ, ਪਰ ਇੱਕ ਵੱਡਾ ਐਲਾਨ ਕੀਤਾ ਸੀ, ਜੇਕਰ ਤੁਸੀਂ ਐਕਸ਼ਨ ਕਰਦੇ ਹੋ ਵੱਡੇ ਪੱਧਰ ਦੇ ਉੱਤੇ ਤਾਂ ਅਸੀਂ ਸੜਕਾਂ ਜਾਮ ਕਰਾਂਗੇ। ਅੱਜ ਸਾਰਾ ਦਿਨ ਲੋਕਾਂ ਨੂੰ ਵੱਡੀ ਖੱਜਲ ਖੁਆਰੀ ਦੇਖਣ ਨੂੰ ਮਿਲ ਸਕਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਸਾਂ ਦੇ ਵਿੱਚ ਪ੍ਰਦਰਸ਼ਨਕਾਰੀ ਪੁਲਿਸ ਵੱਲੋਂ ਬਿਠਾ ਲਏ ਗਏ ਨੇ, ਪੱਗਾਂ ਉਤਰੀਆਂ ਨੇ, ਖਿੱਚਧੂਹ ਕੀਤੀ ਗਈ ਆ ਪੁਲਿਸ ਵੱਲੋਂ। ਤਸਵੀਰਾਂ ਦੇਖ ਸਕਦੇ ਹੋ, ਲੋਕ ਕਿੱਦਾਂ ਸੜਕਾਂ ਦੇ ਉੱਤੇ ਖੜੇ ਨੇ। ਲੋਕਾਂ ਨੇ ਦੂਰ ਦੁਰਾਡੇ ਜਾਣਾ ਹੁੰਦਾ ਹੈ, ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਕੋਈ ਸਰਕਾਰੀ ਨੌਕਰੀ ਹੋ ਗਈ, ਪੇਪਰ ਹੋ ਗਏ, ਕੋਈ ਮੈਡੀਕਲ ਦੀ ਸਹੂਲਤ ਹੋ ਗਈ, ਪਰ ਇਹਨਾਂ ਦੀ ਕਿਤੇ ਨਾ ਕਿਤੇ ਨਹੀਂ ਸੁਣਵਾਈ ਹੋਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਸਰਕਾਰ ਦੀ ਮੁਰਦਾਬਾਦ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਗ੍ਰਿਫਤਾਰੀਆਂ ਕੀ ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ, ਪ੍ਰਦਰਸ਼ਨਕਾਰੀ ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ।
ਆਹ ਦੇਖੋ ਪੱਗ ਲਾਈ ਬਾਈ, ਆਹ ਦੇਖੋ ਇੱਧਰ, ਆਹ ਪੱਗ ਉਤਾਰੀ, ਆਹ ਬਟਨ ਤੋੜਦੇ, ਇੰਨੇ ਮੁੱਕੇ ਮਾਰੇ ਨੇ, ਡੰਡੇ ਮਾਰੇ ਨੇ ਇਹਨਾਂ ਨੇ, ਇਹਨਾਂ ਨੇ ਇੰਨੇ ਡੰਡੇ ਮਾਰੇ ਨੇ ਨਾ, ਕੋਈ ਗੱਲ ਨਹੀਂ। ਹਾਂ, ਇਹ ਭਗਵੰਤ ਮਾਨ ਘਟੀਆ ਸਰਕਾਰ, ਇਹ ਦੱਲੇ ਬੰਦੇ, ਇਹਨਾਂ ਨੂੰ ਸ਼ਰਮ ਨਹੀਂ ਆਈ, ਪੱਗਾਂ ਤਾਰ ਤਾਰ ਕੇ ਵਿੱਚ ਸਿੱਟੇ ਨੇ ਇਹਨਾਂ ਨੇ, ਘਟੀਆ ਬੰਦਿਆਂ ਨੇ।
ਪ੍ਰਸ਼ਾਸਨ ਮੁਰਦਾਬਾਦ।
ਬੰਦੇ ਮਾਰਦੇ ਇਹਨਾਂ ਨੇ।
ਪੱਗਾਂ ਤੁਸੀਂ ਹੱਥਾਂ ਦੇ ਵਿੱਚ ਦੇਖ ਸਕਦੇ ਹੋ, ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੀ ਕਹਿੰਦੇ ਪੱਗਾਂ ਤੱਕ ਲਾਹ ਦਿੱਤੀਆਂ ਗਈਆਂ ਨੇ, ਪ੍ਰਦਰਸ਼ਨਕਾਰੀ ਚੱਕੇ ਗਏ ਨੇ, ਬੱਸਾਂ ਦੇ ਵਿੱਚ ਬੈਠੇ ਨੇ, ਤਾਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਸਕਦੇ ਹੋ ਬੱਸ ਨੂੰ ਲੈ ਕੇ ਜਿੱਥੇ ਜਾਮ ਕੀਤਾ ਗਿਆ, ਦੇਖ ਸਕਦੇ ਹੋ ਤਸਵੀਰਾਂ ਤੁਸੀਂ ਲਾਈਵ। ਪ੍ਰਦਰਸ਼ਨਕਾਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ ਵੀ ਰਸਤਾ ਸਾਫ਼ ਕੀਤਾ ਜਾਵੇ ਤਾਂ ਜੋ ਆਮ ਲੋਕ।
ਪਿੰਡਾਂ 'ਚ ਵੜ ਕੇ ਦਿਖਾਵੇ। ਭਗਵੰਤ ਮਾਨ ਕਹਿੰਦਾ ਸੀ ਨਾ 15-15 ਸਾਲ ਹੋ ਗਏ। ਇਹ ਪੁਲਿਸ ਪ੍ਰਸ਼ਾਸਨ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ, ਇਹ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਜਿਹੜਾ ਕਹਿੰਦਾ ਸੀ ਪਹਿਲੀ ਕੈਬਨਿਟ 'ਚ ਮੈਂ ਪੱਕੇ ਕਰੂੰਗਾ, ਆਦਾ ਪਹਿਲੀ ਕੈਬਨਿਟ 'ਚ ਪੱਕਾ ਕਰੂੰਗਾ। ਇਹ ਮੂਰਖ ਬੰਦਾ ਆ, ਸ਼ਰਾਬੀ ਕਿਸੇ ਥਾਂ ਦਾ। ਅਸੀਂ ਯਕੀਨ ਕਰਕੇ ਵੋਟਾਂ ਪਾਈਆਂ ਇਹਨਾਂ ਨੂੰ, ਪਰ ਇਹ ਦੁਰਉਪਯੋਗ ਕਰਨ ਲੱਗ ਪਿਆ ਪੁਲਿਸ ਦਾ, ਪੁਲਿਸ ਦਾ ਦੁਰਉਪਯੋਗ ਕਰ ਰਿਹਾ। ਘੱਟ ਤੋਂ ਘੱਟ 20 ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ ਵੀਡੀਓ ਬਣੀ ਹੋਈ ਹੈ, ਇਹ ਕੋਰਟ 'ਚ ਰਿਟ ਪਏਗੀ। ਨਾਲੇ ਭਗਵੰਤ ਮਾਨ ਨੂੰ ਜਿਹੜਾ ਮੈਨੂਫੈਕਚਰ ਤੇ ਲਿਖਿਆ ਹੋਇਆ ਵੀ ਮੈਂ ਪਹਿਲੀ ਕੈਬਨਿਟ 'ਚ ਪੱਕੇ ਕਰੂੰਗਾ, ਇਹ ਵੀ ਕੋਰਟ 'ਚ ਜਾਊਗਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਜਿੱਥੇ ਪ੍ਰਦਰਸ਼ਨਕਾਰੀ ਬੈਠੇ ਨੇ ਤਾਂ ਉਹਨਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਵੀ ਸਾਡੇ ਕੁਝ ਕੁ ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਬੱਸਾਂ ਦੇ ਵਿੱਚ ਖਿੱਚਧੂਹ ਕੀਤੀ ਜਾ ਰਹੀ ਹੈ, ਪ੍ਰਾਈਵੇਟ ਬੱਸ ਖੜੀ ਆ, ਪ੍ਰਸ਼ਾਸਨ ਆਪਣਾ ਕੰਮ ਕਰਨ ਤੇ ਲੱਗਿਆ, ਪਰ ਜਿੱਥੇ ਲੋਕਾਂ ਨੂੰ ਰੋਜ਼ਾਨਾ ਦੀ ਤਰ੍ਹਾਂ ਖੱਜਲ ਖੁਆਰੀ।
ਰੋਡਵੇਜ਼ ਖਤਮ ਹੋ ਜਾਣੀ ਆ, ਉਹ ਤੁਸੀਂ ਹਟਦੇ ਨਹੀਂ, ਹਰੇਕ ਪਾਸੇ ਤੁਸੀਂ ਧੱਕੇਸ਼ਾਹੀ ਕਰਦੇ ਹੋ। ਸਾਡਾ ਮੁੰਡਾ ਮਾਰਤਾ, ਉਹ ਲੈ ਗਏ ਸਾਡੇ ਮੁੰਡੇ ਨੂੰ ਚੱਕ ਕੇ, ਸਾਡਾ ਮੁੰਡਾ ਮਾਰ ਦੇਣਾ ਇਹਨਾਂ ਨੇ।
ਦੇਖ ਸਕਦੇ ਹੋ ਕਿੱਦਾਂ ਪ੍ਰਦਰਸ਼ਨਕਾਰੀਆਂ ਨੂੰ ਚੱਕਿਆ ਜਾ ਰਿਹਾ, ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਲਾਈਵ ਤਸਵੀਰਾਂ ਪਟਿਆਲਾ ਤੁਸੀਂ ਦੇਖ ਸਕਦੇ ਹੋ। ਕਿਲੋਮੀਟਰ ਸਕੀਮ ਦੇ ਤਹਿਤ ਇਹਨਾਂ ਵੱਲੋਂ ਲਗਾਤਾਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿੱਦਾਂ ਪ੍ਰਦਰਸ਼ਨਕਾਰੀਆਂ ਤੇ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਪੁਲਿਸ ਵੱਲੋਂ ਚੱਕਿਆ ਜਾ ਰਿਹਾ ਪ੍ਰਦਰਸ਼ਨਕਾਰੀਆਂ ਨੂੰ।
ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ ਪੰਜਾਬ ਦੀ ਨਹੀਂ ਹੈਗੀ, ਦਿੱਲੀ ਵਾਲੇ ਲਾਲੇ ਦੀ ਆ। ਦਿੱਲੀ ਨੇ ਬਰਬਾਦ ਕਰਤਾ ਸਾਡਾ ਪੰਜਾਬ। ਬਾਈ ਜੀ, ਪੰਜਾਬ ਸਰਕਾਰ ਮੁਰਦਾਬਾਦ।
ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਇੱਕ ਮੁਲਾਜ਼ਮ ਨੂੰ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਇਆ ਜਾ ਰਿਹਾ। ਪੁਲਿਸ ਦੀ ਗੱਡੀ ਹੈ ਇਹ, ਕਿੱਦਾਂ ਦਾ ਹਾਲ ਦੇਖ ਸਕਦੇ ਹੋ, ਜਿਨ੍ਹਾਂ ਨੂੰ ਕਾਰਵਾਈ ਕੀਤੀ ਜਾ ਰਹੀ ਹੈ, ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਚਾਰੇ ਪਾਸੇ ਘੇਰਾ ਪਾ ਰੱਖਿਆ ਪ੍ਰਦਰਸ਼ਨਕਾਰੀਆਂ ਨੂੰ, ਲਗਾਤਾਰ ਉਖੇੜ ਚੱਕਿਆ ਜਾ ਰਿਹਾ। ਲਾਈਵ ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ ਕਿੱਦਾਂ ਜੋ ਹਾਲ ਦੇਖਣ ਨੂੰ ਮਿਲ ਰਿਹਾ ਹੈ, ਬੜਾ ਦਰਦਨਾਕ ਸੀਨ ਹੈ ਇਹ, ਜੋ ਲੋਕਾਂ ਨੂੰ ਪ੍ਰਦਰਸ਼ਨਕਾਰੀ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਉਹਨਾਂ ਨੂੰ ਹੁਣ ਕਿਵੇਂ ਖਿੱਚ ਧੂ ਕੇ ਗੱਡੀਆਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਸਰਕਾਰ ਵੱਲੋਂ ਪੂਰਾ ਰੋਸ ਪ੍ਰਦਰਸ਼ਨ ਇਹਨਾਂ ਦਾ ਕੀਤਾ ਜਾ ਰਿਹਾ ਹੈ ਆਪਣੀ ਪੀਆਰਟੀਸੀ ਆਪਣੀ ਨੌਕਰੀ ਨੂੰ ਬਚਾਉਣ ਦੇ ਲਈ। ਇਹਨਾਂ ਦਾ ਕਹਿਣਾ ਕਿ ਸਰਕਾਰ ਨੇ ਸਾਡੇ ਨਾਲ ਕਈ ਵਾਅਦੇ ਕੀਤੇ ਸੀਗੇ, ਤਾਂ ਵਾਅਦੇ ਪੂਰੇ ਨਾ ਹੋਣ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਤੇ ਅੱਜ ਵੀ ਇਹਨਾਂ ਵੱਲੋਂ ਕਾਲ ਕੀਤੀ ਗਈ ਸੀ, ਪਰ ਦੇਰ ਰਾਤ ਇਹਨਾਂ ਦੇ ਕਈ ਆਗੂ ਚੱਕੇ ਗਏ। ਦੇਰ ਰਾਤ ਇਹਨਾਂ ਦੇ ਆਗੂ ਚੱਕੇ ਗਏ, ਜਿਸ ਦੇ ਤਹਿਤ ਇਹ ਕਾਰਵਾਈ ਕੀਤੀ ਗਈ। ਇਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਆਗੂ ਨੇ ਉਹ ਛੱਡੇ ਜਾਣ, ਨਹੀਂ ਅਸੀਂ ਬੰਦ ਕਰ ਦੇਵਾਂਗੇ। ਇੱਕ ਵੱਡੀ ਕਾਰਵਾਈ ਤੁਸੀਂ ਦੇਖ ਸਕਦੇ ਹੋ ਕਿੱਦਾਂ ਆਗੂਆਂ ਨੂੰ ਖਦੇੜਿਆ ਜਾ ਰਿਹਾ, ਚੱਕਿਆ ਜਾ ਰਿਹਾ, ਖਿੱਚ ਧੂਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਨੌਜਵਾਨ ਪੁਲਿਸ ਦੇ ਹੱਥਾਂ ਦੇ ਵਿੱਚ ਹੈ, ਆਗੂ ਪੁਲਿਸ ਦੇ ਹੱਥਾਂ ਦੇ ਵਿੱਚ ਹੈ, ਕਿੱਦਾਂ ਖਿੱਚ ਧੂਹ ਕੀਤੀ ਜਾ ਰਹੀ ਹੈ।
ਆਪਣੇ ਹੱਕ ਮੰਗਦੇ ਆ ਅਸੀਂ। ਅਸੀਂ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਅੱਜ ਤੱਕ। ਸਰਕਾਰ ਦੀ ਧੱਕੇਸ਼ਾਹੀ, ਕੱਪੜੇ ਪਾੜਤੀ, ਕੇਸਾਂ ਦੀ ਬੇਅਦਬੀ ਕੀਤੀ ਹੈ, ਸਾਡੀਆਂ ਪੱਗਾਂ ਰੋਲਤੀਆਂ ਇਹਨਾਂ ਨੇ ਪ੍ਰਸ਼ਾਸਨ ਨੇ ਰਲ ਕੇ। ਇਹ ਖੁਦ ਸਾਰੇ ਪੱਗਾਂ ਵਾਲਿਆ, ਪ੍ਰਸ਼ਾਸਨ ਨੇ ਪੱਗਾਂ ਲਾਈਆਂ ਸਾਡੀਆਂ, ਇਹ ਸਾਰੇ ਪੱਗਾਂ ਵਾਲੇ ਆ।
ਕਿਹਨੇ ਲਾਈ ਹੈ ਜੀ ਪੱਗ? ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਮੰਗ ਕੀ ਸੀਗੀ?
ਖਤਮ ਹੋ ਗਈ ਕੌਮ ਸਾਡੀ।
ਮੰਗ ਕੀ ਸੀ ਤੁਹਾਡੀ? ਮੰਗ ਕੀ ਸੀ?
ਸਾਡੀ ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਹੱਥਾਂ ਦੇ ਵਿੱਚ ਸਾਡਾ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ। ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਅਸੀਂ ਸਿੱਖ ਹਮਾਇਤੀ ਆ? ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਪੈਰਾਂ ਦੇ ਵਿੱਚ ਸਾਡੇ ਕੇਸ ਰੋਲੇ ਇਹਨਾਂ ਨੇ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖ ਹਮਾਇਤੀ ਆ? ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ ਸਾਡੇ ਕੱਪੜੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੇ ਕਿੱਦਾਂ ਕੱਪੜੇ ਪਾੜੇ ਗਏ ਨੇ, ਕੇਸਾਂ ਦੀ ਬੇਅਦਬੀ ਦਾ ਜੋ ਮਾਮਲਾ ਸਾਹਮਣੇ ਆਇਆ, ਪੁਲਿਸ ਵੱਲੋਂ ਮੁੜ ਤੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਚੱਕਿਆ ਜਾ ਰਿਹਾ ਹੈ, ਪਰ ਜੋ ਮੁਲਾਜ਼ਮ ਹੈ ਉਹ ਆਪਣੀ ਮੰਗ ਨੂੰ ਲੈ ਕੇ ਅੜਿਆ ਹੋਇਆ ਹੈ। ਪਹਿਲਾਂ ਗੱਡੀ ਪੁਲਿਸ ਦੀ ਏਸੀ ਦੇ ਵਿੱਚ ਬਿਠਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਲਾਈਵ, ਕਿੱਦਾਂ ਕੱਪੜੇ ਤੋਂ ਬਗੈਰ ਕੱਛੇ ਬਨੈਣ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਪੁਲਿਸ ਵੱਲੋਂ। ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇੱਕ ਵੱਡਾ ਐਕਸ਼ਨ ਅੱਜ ਪੀਆਰਟੀਸੀ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਦੇਖਣ ਨੂੰ ਮਿਲ ਰਿਹਾ, ਜੋ ਲਗਾਤਾਰ ਪ੍ਰਦਰਸ਼ਨ ਕਰ ਰਹੇ ਸੀਗੇ। ਹਾਂ, ਦੇਖ ਸਕਦੇ ਹੋ ਤਸਵੀਰਾਂ, ਗੱਡੀ ਦੇ ਵਿੱਚ ਧੂ ਕੇ ਬਿਠਾਇਆ ਜਾ ਰਿਹਾ ਹੈ। ਪੁਲਿਸ ਦੇ ਵੱਡੇ ਅਫਸਰ ਬੈਠੇ ਨੇ, ਮੁਲਾਜ਼ਮ ਬੈਠੇ ਨੇ, ਜਿੱਥੇ ਛੋਟੀਆਂ ਸੱਟਾਂ ਵੀ ਨਜ਼ਰ ਆਈਆਂ ਨੇ, ਲੱਗੀਆਂ ਹੋਈਆਂ ਸੱਟਾਂ ਦੇ ਦੇਖ ਸਕਦੇ ਹੋ ਪੁਲਿਸ ਵੱਲੋਂ ਕਿਵੇਂ ਧੂ ਕੇ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਲਾਈਵ ਪਟਿਆਲਾ ਤੋਂ, ਜਿੱਥੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਕਿਲੋਮੀਟਰ ਸਕੀਮ ਦੇ ਤਹਿਤ ਸਰਕਾਰ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ ਤੇ ਅੱਜ ਉਹਨਾਂ ਨੂੰ ਕਾਲ ਦਿੱਤੀ ਕਿ ਨੇ ਕਿਹਾ ਸੀ 2 ਘੰਟੇ ਦੇ ਵਿੱਚ ਜੇਕਰ ਸਾਡੇ ਨਾਲ ਦੇ ਸਾਥੀ ਨਹੀਂ ਛੱਡੇ ਜਾਂਦੇ ਤਾਂ ਅਸੀਂ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਦੀ ਗੱਡੀ ਦੇ ਵਿੱਚ ਜੋ ਮੁਲਾਜ਼ਮ ਹੈ PRTC ਦਾ, ਉਹਨੂੰ ਖਿੱਚ ਧੂਹ ਕੇ ਬਿਠਾਇਆ ਗਿਆ ਤੇ ਉਹਨੂੰ ਲੈ ਕੇ ਜਾਇਆ ਜਾ ਰਿਹਾ। ਇੱਕ ਕਾਫੀ ਰੋਸ ਪ੍ਰਦਰਸ਼ਨ ਅੱਜ ਦਿਨ ਦੇ ਵਿੱਚ ਦੇਖਣ ਨੂੰ ਮਿਲ ਸਕਦਾ, ਕਿਉਂਕਿ ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆਵੇਗਾ ਤੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਜਿਹਨੇ ਦੂਰ ਦੁਰਾਡੇ ਜਾਣਾ। ਤਸਵੀਰਾਂ ਦੇਖ ਸਕਦੇ ਹੋ, ਇੱਕ ਵੱਡੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਸ ਸਟੈਂਡ ਦੇ ਬਾਹਰ ਕਾਫੀ ਰਸ਼ ਹੈ। ਇੱਕ ਵੱਡਾ ਪ੍ਰਦਰਸ਼ਨ PRTC ਦੇ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ ਸੀ, ਪਰ ਉਹਨੂੰ ਖੇੜ ਦਿੱਤਾ ਗਿਆ, ਪੁਲਿਸ ਵੱਲੋਂ ਖੇੜ ਦਿੱਤਾ ਗਿਆ, ਚੱਕ ਲਏ ਗਏ ਨੇ ਉਹ। ਤੇ ਪੁਲਿਸ ਨਹੀਂ ਚਾਹੁੰਦੀ ਵੀ ਪ੍ਰਦਰਸ਼ਨ ਕੀਤਾ ਜਾਵੇ, ਕਿਉਂਕਿ ਰੋਜ਼ਾਨਾ ਦੀ ਤਰ੍ਹਾਂ ਲੋਕ ਸਫ਼ਰ ਕਰਦੇ ਨੇ ਬੱਸਾਂ ਦੇ ਵਿੱਚ ਤੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇੱਕ ਵੱਡੀ ਕਾਰਵਾਈ ਪ੍ਰਸ਼ਾਸਨ ਵੱਲੋਂ PRTC ਦੇ ਕੱਚੇ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਉੱਤੇ ਕੀਤੀ ਗਈ। ਇੱਕ ਬੱਸ ਹੋਰ ਖੜੀ ਹੈ ਜਿਹਦੇ ਵਿੱਚ PRTC ਦੇ ਪਨਬਸ ਦੇ ਕੱਚੇ ਮੁਲਾਜ਼ਮ ਬਿਠਾਏ ਹੋਏ ਨੇ ਤੇ ਪੁਲਿਸ ਉਹਨਾਂ ਨੂੰ ਵੀ ਲੈ ਕੇ ਹਿਰਾਸਤ ਦੇ ਵਿੱਚ ਲੈ ਕੇ ਕਿਤੇ ਨਾ ਕਿਤੇ ਜਾਵੇਗੀ। ਕੈਮਰਾ ਪਰਸਨ ਵਰਦਵਾਦ ਦੇ ਨਾਲ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi. ਇੱਕ ਸਕੂਲ ਦੀ ਬੱਸ ਤੋਂ ਜਿਹੜੇ ਪ੍ਰਦਰਸ਼ਨਕਾਰੀ ਸੀ ਉਤਾਰ ਕੇ ਹੁਣ PRTC ਦੀ ਬੱਸ ਦੇ ਵਿੱਚ ਬਿਠਾਏ ਜਾ ਰਹੇ ਨੇ ਤੇ ਪੁਲਿਸ ਵੀ ਬੱਸ ਦੇ ਵਿੱਚ ਮੌਜੂਦ ਹੈ ਤੇ ਲਗਾਤਾਰ ਬੋਲਿਆ ਜਾ ਰਿਹਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਾਬਾ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦੇਖਦੇ ਹੋ ਸਰਕਾਰ ਦੀ ਕਾਰਵਾਈ ਨੂੰ ਜੀ?
ਹਾਂਜੀ,
ਕਿੱਦਾਂ ਦੇਖਦੇ ਹੋ ਕਾਰਵਾਈ ਨੂੰ ਜੋ ਹੋਈ ਹੈ, ਕਿਉਂ ਕਾਰਵਾਈ ਹੋਈ ਹੈ ਜੀ?
ਇਹ ਕਿਲੋਮੀਟਰ ਬੱਸਾਂ ਦਾ ਟੈਂਡਰ ਸੀ, ਉਹਦੇ ਟੈਂਡਰ ਦੇ ਵਿਰੋਧ ਕਰਕੇ ਸਾਡੇ ਪ੍ਰਧਾਨ ਰਾਤ ਅਰੈਸਟ ਕਰੇ ਗਏ ਨੇ। ਤੋਂ ਬਾਅਦ ਪਹਿਲੇ ਟਾਈਮਾਂ ਤੋਂ ਗੱਡੀਆਂ ਬੰਦ ਹੋਈਆਂ ਸੀ, ਹੁਣ ਅਸੀਂ ਪ੍ਰੋਟੈਸਟ ਕਰ ਰਹੇ ਸੀ ਸ਼ਾਂਤਮਈ। ਪੁਲਿਸ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਬਹੁਤ ਬੰਦੇ ਦੀਆਂ ਪੱਗਾਂ ਲਾਹੀਆਂ, ਹੋਰ ਕੀਤਾ। ਇਹਦੇ ਕਾਰਨ ਹੁਣ ਸਾਨੂੰ ਗ੍ਰਿਫਤਾਰ ਕਰਕੇ ਲਿਜਾ ਰਹੀ ਹੈ ਪੁਲਿਸ।
ਸੋ ਕਿੰਨੇ ਕੁ ਬੰਦੇ ਜ਼ਖਮੀ ਹੋਏ ਨੇ ਜੀ?
ਲਗਭਗ ਸਾਰੇ ਬੰਦੇ ਨਾਲ ਧੱਕਾਸ਼ਾਹੀ ਹੋਈ ਆ। ਇਹ ਅੱਜ ਦਾ ਸਾਡਾ ਪ੍ਰੋਟੈਸਟ ਗੇਟ ਰੈਲੀਆਂ ਦਾ ਸੀਗਾ ਤੇ ਅਚਨਚੇਤ ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਤੇ ਬੰਦੇ ਅਰੈਸਟ ਕਰਾਏ ਗਏ, ਜਿਹਦੇ ਕਰਕੇ ਪਹਿਲੇ ਟਾਈਮ ਤੋਂ ਅਸੀਂ ਇਹ ਬੱਸ ਸਟੈਂਡ ਬੰਦ ਕੀਤੇ ਸੀਗੇ ਤੇ ਲਗਾਤਾਰ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਮੀਟਿੰਗਾਂ ਦੇ ਵਿੱਚ ਕਿਲੋਮੀਟਰ ਜਿਹੜੀ ਸਕੀਮ ਆ, ਉਹਨੂੰ ਜਥੇਬੰਦੀ ਘਾਟੇਮੰਦ ਸਾਬਤ ਕਰ ਚੁੱਕੀ ਆ ਤੇ ਸਰਕਾਰ ਬਾਰ-ਬਾਰ ਇਸ ਚੀਜ਼ ਦਾ ਟੈਂਡਰ ਲੈ ਕੇ ਆ ਰਹੀ ਆ। ਤੇ ਸਰਕਾਰ ਦੇ ਨਾਲ 1 ਜੁਲਾਈ 2024 ਨੂੰ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀਗੀ, 7 ਮੰਗਾਂ ਨੂੰ ਲੈ ਕੇ ਉਹਨਾਂ ਨੇ 1 ਮਹੀਨੇ ਦੇ ਵਿੱਚ ਹੱਲ ਕਰਨ ਦਾ ਭਰੋਸਾ ਦਿੱਤਾ ਸੀ।
ਇਹ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਜੀ।
ਇਹ ਪ੍ਰੋਟੈਸਟ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ।
27 ਦੇ 27
ਇੱਕ ਮਹੀਨੇ ਦੇ ਵਿੱਚ ਵਾਅਦਾ ਕਰਨ ਦੇ ਬਾਵਜੂਦ ਮੁੱਖ ਮੰਤਰੀ ਵੱਲੋਂ ਅੱਜ ਤੱਕ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ, ਜਿਹਦੇ ਕਰਕੇ ਵਰਕਰਾਂ ਦੇ ਵਿੱਚ ਭਾਰੀ ਰੋਸ ਸੀਗਾ ਤੇ ਅੱਜ ਦਾ ਪ੍ਰੋਟੈਸਟ ਜਿਹੜਾ ਕੀਤਾ ਸੀਗਾ, ਪਰ ਪ੍ਰੋਟੈਸਟ ਸਾਡਾ ਸ਼ਾਂਤਮਈ ਸੀਗਾ, ਜਿੱਥੇ ਪੁਲਿਸ ਪ੍ਰਸ਼ਾਸਨ ਨੇ ਸਾਰੇ ਪੰਜਾਬ ਦੇ ਵਿੱਚ ਲੀਡਰਾਂ ਨੂੰ ਚੱਕ ਕੇ ਧੱਕਾਸ਼ਾਹੀ ਕੀਤੀ ਆ, ਜਿਸ ਤੋਂ ਪੰਜਾਬ ਸਰਕਾਰ ਦੀ ਮਾਨਸਿਕਤਾ ਝਲਕਦੀ ਆ ਕਿ ਮਾਨ ਸਰਕਾਰ ਕਿਸ ਕਿਸ ਹੱਦ ਤੱਕ ਗਿਰ ਚੁੱਕੀ ਆ ਤੇ ਕਿਸ ਤੱਕ ਹੱਦ ਤੱਕ ਪ੍ਰੋਟੈਸਟਕਾਰੀਆਂ ਨੂੰ, ਜਿਹੜੇ ਕਿ ਧਰਨਾ ਲਾਉਂਦੇ ਨੇ ਜਾਂ ਆਪਣੇ ਹੱਕਾਂ ਲਈ ਲੜਦੇ ਲੋਕ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਬਤ ਕਰ ਰਹੀ ਆ ਕਿ ਅਸੀਂ ਲੋਕਤੰਤਰ ਦਾ ਘਾਣ ਕਰ ਰਹੇ ਹਾਂ ਤੇ ਆਪਣੀ ਈਗੋ ਨੂੰ ਹਰਟ ਕਰਨ ਦੇ ਲਈ।
ਅੱਗੇ ਕੀ ਆਪਣੇ ਮੁੱਦੇ ਹੋਣਗੇ, ਫਿਰ ਅੱਗੇ ਜਾ ਕੇ ਕੀ ਪ੍ਰਦਰਸ਼ਨ ਕਰੋਗੇ ਜੀ? ਇਸ ਤੋਂ ਬਾਅਦ ਕੀ ਪ੍ਰਦਰਸ਼ਨ ਹੋਵੇਗਾ ਆਪਣਾ ਜੀ?
ਇਸ ਤੋਂ ਬਾਅਦ ਸਾਡੀ ਜਿਹੜਾ ਪ੍ਰੋਟੈਸਟ ਆ ਉਹ ਲਗਾਤਾਰ ਚੱਲੂਗਾ ਇਸੇ ਤਰ੍ਹਾਂ।
ਜਥੇਬੰਦੀ ਆ ਰਹੀਆਂ ਨੇ ਜਿਹੜੇ ਰੋਡ ਬਲੌਕ ਕਰਨਗੇ।
ਅਣਮਿੱਥੇ ਸਮੇਂ ਲਈ ਕਰੋਗੇ?
ਸਾਡਾ ਬਿਲਕੁਲ ਬੰਦ ਰਹਿਣਗੀਆਂ ਬੱਸਾਂ, ਸਾਡਾ ਕੋਈ ਵੀ ਬੰਦਾ ਬੱਸ ਨਹੀਂ ਚਲਾਊਗਾ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪ੍ਰਦਰਸ਼ਨਕਾਰੀਆਂ ਨੂੰ ਪੀਆਰਟੀਸੀ ਦੀ ਬੱਸ ਦੇ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਤੇ ਇਹਨਾਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਉਹਨੇ ਕਿਹਾ ਕਿ ਪ੍ਰਦਰਸ਼ਨ ਸਾਡਾ ਇੱਦਾਂ ਹੀ ਜਾਰੀ ਰਹੇਗਾ ਤੇ ਅਸੀਂ ਇੱਕ ਵੱਡਾ ਪ੍ਰਦਰਸ਼ਨ ਉਲੀਕਾਂਗੇ ਜਿਹਦੇ ਲੱਗਦਾ ਸਰਕਾਰ ਦੇ ਉੱਤੇ ਦਬਾਅ ਪਾਇਆ ਜਾ ਸਕੇ। ਤੁਹਾਨੂੰ ਦੱਸ ਦੇ ਕਿ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਕਿਲੋਮੀਟਰ ਸਕੀਮ ਨੂੰ ਲੈ ਕੇ ਲਗਾਤਾਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸਰਕਾਰ ਦੇ ਨਾਲ ਕਈ ਮੀਟਿੰਗਾਂ ਹੋਈਆਂ, ਪਰ ਅੱਜ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਵੱਲੋਂ, ਇੱਕ ਪ੍ਰਸ਼ਾਸਨ ਵੱਲੋਂ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਦਰੀਆਂ ਕੱਲੀਆਂ ਪਈਆਂ ਰਹਿ ਗਈਆਂ, ਜੋ ਗੇਟ ਬੰਦ ਸੀਗਾ ਪੀਆਰਟੀਸੀ ਦਾ। ਇੱਥੇ ਸਫਾਈ ਕੀਤੀ ਜਾ ਰਹੀ ਹੈ। ਪ੍ਰਦਰਸ਼ਨਕਾਰੀ ਜਿੱਥੇ ਉਖੇੜੇ ਗਏ ਨੇ, ਚੱਕੇ ਗਏ ਨੇ, ਉੱਥੇ ਹੀ ਦਰੀਆਂ ਧਰੀ ਧਰਾਈ ਰਹਿ ਗਈਆਂ। ਹੁਣ ਦਰੀਆਂ ਚੱਕ ਕੇ ਸਾਫ਼ ਕੀਤਾ ਜਾ ਰਿਹਾ ਰਸਤਾ। ਪੀਆਰਟੀਸੀ ਦਾ ਗੇਟ ਹੈ ਪਟਿਆਲੇ ਦਾ, ਇਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਬੱਸ ਟੇਢੀ ਕਰਕੇ ਲਾਈ ਹੋਈ ਸੀ ਵੀ ਬੱਸ ਕੋਈ ਬਾਹਰ ਨਾ ਜਾਵੇ, ਪਰ ਪੁਲਿਸ ਵੱਲੋਂ ਕੁਝ ਹੀ ਸਮੇਂ ਦੇ ਵਿੱਚ ਸਾਰਾ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ ਤੇ ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਲਾਈਵ ਤਸਵੀਰਾਂ ਤੁਸੀਂ ਪਟਿਆਲਾ ਤੋਂ ਦੇਖ ਸਕਦੇ ਹੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।